ਅੱਜ ਦੇ ਰਿਸ਼ਤੇ ਨੋਟ ਕਰੋ ਜੀ, ਦੋ ਕੁੜੀਆਂ ਸਮੇਤ ਪਰਿਵਾਰ ਦੇ ਨੰਬਰਾਂ ਸਮੇਤ 10 ਰਿਸ਼ਤੇ ਨੋਟ ਕਰੋ। ਫੋਨ ਉਹਨਾਂ ਨੂੰ ਹੀ ਕਰਨਾ ਜਿਨ੍ਹਾਂ ਦੇ ਨਾਲ ਤੁਹਾਡਾ ਰਿਸ਼ਤਾ ਮੈਚ ਹੁੰਦਾ ਤੇ ਜਾਂਚ ਪੜਤਾਲ ਕਰਕੇ ਰਿਸ਼ਤਾ ਜੋੜੋ। ਪਹਿਲਾ ਰਿਸ਼ਤਾ ਜ਼ਿਲ੍ਹਾ ਬਠਿੰਡਾ ਤੋਂ ਆ ਜੀ, ਭਰਾ ਭੈਣ ਕੋਈ ਨਹੀਂ, ਭਰਾ ਕੈਨੇਡਾ ਹੈ, ਮੁੰਡਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਆ, ਫਾਦਰ ਸਾਹਿਬ ਤਿੰਨ ਬਿਜ਼ਨਸਮੈਨ ਨੇ, ਤਿੰਨ ਦੁਕਾਨਾਂ, ਮਤਲਬ ਮਜ਼੍ਹਬੀ ਸਿੱਖ ਕਾਸਟ, ਗਿੱਲ ਗੋਤ, ਕੱਦ ਕਾਠ ਸਭ ਕੁਝ ਪੜ੍ਹ ਕੇ ਕਿਸ ਤਰ੍ਹਾਂ ਦੀ ਕੁੜੀ ਚਾਹੀਦੀ ਹੈ ਫਿਰ ਫੋਨ ਕਰਨਾ ਜੀ। ਅਗਲਾ ਰਿਸ਼ਤਾ ਮੁੰਡਾ ਜਿਹੜਾ USA ਦੇ ਵਿੱਚ ਹੈ, ਭੈਣ ਕੋਈ ਨਹੀਂ, ਭਰਾ ਇੱਕ USA citizen ਹੈ, ਮੁੰਡਾ ਵੀ ਖੁਦ ਸਿਟੀਜ਼ਨ ਹੈ ਤੇ ਚੰਗੀ ਤਰ੍ਹਾਂ ਡਾਟਾ ਪੜ੍ਹ ਕੇ ਫਿਰ ਪਰਿਵਾਰ ਨਾਲ ਗੱਲ ਕਰੋ ਜੀ। ਬੇਨਤੀ ਹੈ, ਮੈਂ ਪਹਿਲਾਂ ਵੀ ਕਹਿ ਚੁੱਕਿਆ ਜੀ, ਬਿਨਾਂ ਪੜ੍ਹੇ ਡਾਟਾ ਫੋਨ ਨਹੀਂ ਕਰਨਾ, ਚੰਗੀ ਤਰ੍ਹਾਂ ਪੜ੍ਹ ਕੇ ਫੋਨ ਕਰੋ। ਅਗਲਾ ਰਿਸ਼ਤਾ ਜ਼ਿਲ੍ਹਾ ਜਲੰਧਰ ਤੋਂ ਹੈ ਜੀ। ਇਹ ਮੁੰਡੇ ਨੂੰ ਵਧੀਆ ਜਿਹੜੀ ਨੌਕਰੀ ਕਰਦਾ ਤੇ ਵਧੀਆ ਇਹਨਾਂ ਕੋਲ ਪ੍ਰਾਪਰਟੀ ਹੈ। ਖਾਸ ਤੌਰ ਤੇ ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਮੁੰਡਾ ਡਿਵੋਰਸਡ ਆ 2019 ਦੇ ਵਿੱਚ, ਡਾਟਾ ਪੜ੍ਹ ਕੇ ਗੱਲ ਕਰੋ ਜੀ। ਅਗਲਾ ਰਿਸ਼ਤਾ ਨਾਮ ਕੇ ਕੌਰ, ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ, ਕੈਨੇਡਾ ਦੇ ਵਿੱਚ ਕੁੜੀ ਸਿਟੀਜ਼ਨ ਹੈ, ਰਾਇਲ ਬੈਂਕ ਕੈਨੇਡਾ ਕੰਮ ਘਰ ਤੋਂ ਆਨਲਾਈਨ ਤੋਂ ਕਰਦੀ, ਵਧੀਆ ਇਨਕਮ ਹੈ। ਖਾਸ ਤੌਰ ਤੇ ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ, ਇਹ ਕਾਲਮ ਧਿਆਨ ਨਾਲ ਪੜ੍ਹ ਕੇ ਫਿਰ ਫੋਨ ਕਰਨਾ ਜੀ। ਤੇ ਕੱਦ ਕਾਠ, ਭੈਣ ਭਾਈ ਸਭ ਕੁਝ ਲਿਖਿਆ ਹੁੰਦਾ, ਉਹ ਡਾਟਾ ਜ਼ਰੂਰ ਪੜ੍ਹਿਆ ਕਰੋ। ਅਗਲਾ ਰਿਸ਼ਤਾ ਲੁਧਿਆਣਾ ਤੋਂ, ਮੁੰਡਾ ਨਿਊਜ਼ੀਲੈਂਡ ਦੇ ਵਿੱਚ PR ਹੈ, 6 ਕਿੱਲੇ ਜ਼ਮੀਨ ਆ, ਦੋਨੇ ਭਰਾਵਾਂ ਨੂੰ ਵਧੀਆ ਇਨਕਮ ਹੈ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਰਿਸ਼ਤੇ ਵਾਲਾ ਕਾਲਮ ਮੈਂ ਤੁਹਾਨੂੰ ਪੜ੍ਹਨ ਵਾਸਤੇ ਤਾਂ ਕਹਿੰਦਾ ਵੀ ਤੁਸੀਂ ਧਿਆਨ ਨਾਲ ਗੌਰ ਨਾਲ ਪੜ੍ਹੋ, ਸੁਣਿਆ ਹੋਇਆ ਛੱਡ ਕੇ ਫੋਨ ਨਾ ਕਰੋ। ਅਗਲਾ ਰਿਸ਼ਤਾ USA ਤੋਂ ਆ ਜੀ ਮੁੰਡਾ, ਧਿਆਨ ਨਾਲ ਡਾਟਾ ਪੜ੍ਹੋ, ਸਮਝੋ ਤੇ ਫਿਰ ਪਰਿਵਾਰ ਨਾਲ ਗੱਲ ਕਰੋ। ਇੱਕ ਬਾਹਰਲਾ ਨੰਬਰ ਹੈ WhatsApp ਤੇ ਇੱਕ ਇੰਡੀਆ ਦਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, USA green card holder ਆ ਮੁੰਡਾ ਤੇ DVM veterinary college in California, ਚੰਗੀ ਜਾਇਦਾਦ ਹੈ, ਬਰਨਾਲਾ ਜ਼ਿਲ੍ਹੇ ਤੋਂ ਬਿਲੋਂਗ ਕਰਦਾ ਤੇ ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਕੱਦ ਕਾਠ, ਭੈਣ ਭਾਈ ਸਭ ਕੁਛ ਸਟੱਡੀ ਵਗੈਰਾ ਪੜ੍ਹ ਕੇ ਫਿਰ ਫੋਨ ਕਰੋ ਜੀ। ਅਗਲਾ ਰਿਸ਼ਤਾ ਫਤਿਹਗੜ੍ਹ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ ਹੈ, USA ਦੇ ਵਿੱਚ ਵਰਕ ਪਰਮਿਟ ਤੇ 28 ਕਿੱਲੇ ਜ਼ਮੀਨ ਹੈ ਤੇ ਭਰਾ ਕੋਈ ਨਹੀਂ, ਹਨਾ। ਸਾਰਾ ਡਾਟਾ ਪੜ੍ਹ ਕੇ ਸਮਝ ਕੇ ਫਿਰ ਪਰਿਵਾਰ ਨਾਲ ਗੱਲ ਕਰੋ ਜੀ, ਕੁੜੀ ਕਿੱਥੋਂ ਚਾਹੀਦੀ ਹੈ ਉਹੀ ਫੋਨ ਕਰਨ, ਹਨਾ। ਅਗਲਾ ਰਿਸ਼ਤਾ ਕੁਮਾਰ, ਜ਼ਿਲ੍ਹਾ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ, ਕੈਨੇਡਾ ਦੇ ਵਿੱਚ ਆ ਮੁੰਡਾ, ਵੇਅਰ ਹਾਊਸ ਸੀਨੀਅਰ ਮੈਨੇਜਰ ਹੈ, ਹਨਾ, ਰੀਅਲ ਐਸਟੇਟ ਵਰਕ ਕੈਨੇਡਾ ਵਿੱਚ, ਪੋਸ਼ ਏਰੀਏ ਦੇ ਵਿੱਚ ਆਪਣਾ ਘਰ, ਮਤਲਬ ਚੰਗੀ ਤਰ੍ਹਾਂ ਡਾਟੇ ਨੂੰ ਪੜ੍ਹ ਕੇ ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ ਫਿਰ ਫੋਨ ਕਰੋ ਜੀ। ਅਗਲਾ ਰਿਸ਼ਤਾ ਏ ਕੌਰ, ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਜਲੰਧਰ ਤੋਂ ਕੁੜੀ ਬਿਲੋਂਗ ਕਰਦੀ ਹੈ, ਕੁੜੀ ਡਿਵੋਰਸਡ ਹੈ, ਬੱਚਾ ਨਹੀਂ, ਗੌਰਮੈਂਟ ਜੌਬ ਕਰਦੀ ਹੈ ਮੈਡੀਕਲ ਲਾਈਨ ਦੇ ਵਿੱਚ ਤੇ ਖਾਸ ਤੌਰ ਤੇ ਮੁੰਡਾ ਕਿਸ ਤਰ੍ਹਾਂ ਚਾਹੀਦਾ, ਇਹ ਕਾਲਮ ਨੂੰ ਧਿਆਨ ਨਾਲ ਪੜ੍ਹ ਕੇ ਫੋਨ ਕਰੋ, ਬਿਨਾਂ ਪੜ੍ਹੇ ਫੋਨ ਨਹੀਂ ਕਰਨਾ ਜੀ। ਤੇ ਹਰ ਰੋਜ਼ ਨਵੇਂ ਰਿਸ਼ਤੇ ਦੇਖਣ ਲਈ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਐਡ ਪਾਉਣ ਲਈ ਹੇਠਾਂ ਸਾਡਾ ਨੰਬਰ ਹੈ।